ਸਾਡੇ ਨਾਲ ਗੌਰਮੈਂਟ ਧੱਕਾ ਕਰ ਰਹੀ ਹੈ ਜੀ, ਹਰ ਪਾਸੇ ਧੱਕਾ, ਜਿੱਥੇ ਮਰਜ਼ੀ ਧੱਕਾ ਦੇ ਲਓ। ਆ ਵੀ ਧੱਕੇ ਜੇ ਬੈਠੇ ਆ ਨੇ ਤਾਂ ਸਾਡਾ ਦਿਲ ਕਰਦਾ ਕਿਤੇ ਆਉਣ ਨੂੰ। ਸਾਡੇ ਘਰ ਵੀ ਵਧੀਆ ਕੰਮ ਚੱਲਦੇ, ਸਾਰਾ ਕੁਝ ਹੈਗਾ, ਖੇਤੀਬਾੜੀ ਵਧੀਆ ਆ। ਸਾਡੀ ਸਾਰੀ ਜਨਰੇਸ਼ਨ ਬਾਹਰ ਜਾ ਰਹੀ ਹੈ, ਗੌਰਮੈਂਟ ਦੇ ਕਰਕੇ ਹੀ ਹੈ ਸਾਰਾ ਕੁਝ। ਅੱਗੇ ਤਾਂ ਜੀ ਹਰ ਹਾਲ 'ਚ ਜਾਣਗੇ, ਸੂਏ ਛੱਡ ਕੇ ਭਾਵੇਂ ਮੂਹਰੇ ਬੰਬ ਲਾ ਦੇਣ, ਨਹੀਂ ਜਾਣਾ ਹੀ ਜਾਣਾ ਹੈ, ਜੋ ਮਰਜ਼ੀ ਉਹਨੇ ਜਾਣਾ ਹੀ ਜਾਣਾ ਹੈ। ਬਸ ਗੌਰਮੈਂਟ ਦਾ ਜੋ ਹੈਗਾ, ਜੋ ਇਹ ਆਪਣੀ ਆਈ ਤੇ ਹੈਗਾ, ਨਹੀਂ ਕਰੇ ਹੀ ਦੇਣਾ ਹੈ। ਇਹ ਸਾਨੂੰ ਬਦਨਾਮ ਕਰਦੇ ਆ। ਜਦੋਂ ਖਾਲਿਸਤਾਨੀ ਵੜ ਗਏ ਨਾ, ਫਿਰ ਇਹਨਾਂ ਕੋਲ ਸੂਤ ਨਹੀਂ ਹੋਣੇ। ਖਾਲਿਸ ਅੱਗੇ ਵੀ ਇਹ ਕਰਕੇ ਆਏ ਆ, ਜਿੱਤੀ ਆ ਦਿੱਲੀ, ਹੁਣ ਵੀ ਜਿੱਤ ਹੋਈ ਨਹੀਂ, ਜੋ ਮਰਜ਼ੀ ਕਰ ਲੈਣ ਉਹ, ਇਹਨੀ ਜਿੱਤ ਕੇ ਹੀ ਮੁੜਨਾ।
ਉਹ ਤਾਂ ਕਹਿੰਦੇ ਨੇ ਕਿ ਪੰਜਾਬ ਸਰਕਾਰ ਤੋਂ ਕਿਉਂ ਨਹੀਂ ਮੰਗ ਕਰਦੇ ਪਏ ਨੇ, ਕੇਂਦਰ ਹੀ ਕਿਉਂ?
ਜੋ ਜੋ ਪੰਜਾਬ ਸਰਕਾਰ ਸਾਨੂੰ ਦੇ ਰਹੀ ਹੈ ਤਾਂ ਸੈਂਟਰ ਦੀ ਗੱਲਬਾਤ ਹੈ, ਐਮਐਸਪੀ ਜਿਹੜੀ ਹੈ ਸੈਂਟਰ ਦੇਣੀ ਹੈ, ਹੁਣ ਪੰਜਾਬ ਸਰਕਾਰ ਕੋਲੋਂ ਦੇ ਦੇਵੇ।
ਇੱਕ ਪਾਸੇ ਕਿਸਾਨੀ ਅੰਦੋਲਨ ਦੇ ਉੱਤੇ ਸਾਰੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਦੂਜੇ ਪਾਸੇ ਅੱਜ ਐਸਕੇਐਮ ਦੇ ਕਿਸਾਨਾਂ ਵੱਲੋਂ ਪੂਰੇ ਭਾਰਤ ਨੂੰ ਬੰਦ ਕਰਾਇਆ ਹੋਇਆ ਹੈ। ਇੱਕ ਵਾਰ ਤੁਸੀਂ ਤਸਵੀਰ ਜ਼ਰੂਰ ਦੇਖੋ, ਇਹ ਨੈਸ਼ਨਲ ਹਾਈਵੇ ਕਿਸਾਨਾਂ ਨੇ ਜਿਹੜਾ ਹੈਗਾ ਹੈ ਉਹ ਜਾਮ ਕੀਤਾ ਹੈ। ਨੌਜਵਾਨ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਨੌਜਵਾਨ ਜਿਵੇਂ ਨਾਰਾ ਵੱਜਿਆ ਸੀਗਾ ਕਿ ਕਿਸਾਨ ਅਤੇ ਨੌਜਵਾਨ ਤੋਂ ਬਿਨਾਂ ਜਿਹੜਾ ਹੈਗਾ ਕਿਸਾਨੀ ਅੰਦੋਲਨ ਅਧੂਰਾ ਹੈ। ਨੌਜਵਾਨ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਬਾਈ ਜੀ, ਜੋ ਸਿਨੈਰੀਓ ਬਣਿਆ ਹੈਗਾ ਸ਼ੰਭੂ ਬਾਰਡਰ ਦੇ ਤੋਂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਇੱਕ ਅਜਿਹੇ ਤਰੀਕੇ ਦੇ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਜੋ ਅੱਗੇ ਜਾ ਕੇ ਫਟ ਜਾਂਦੇ ਨੇ, ਆਰਮੀ ਯੂਜ਼ ਕਰਦੀ ਹੈ ਉਸ ਚੀਜ਼ ਨੂੰ। ਇਹ ਸਾਰੀ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਾਡੇ ਨਾਲ ਗੌਰਮੈਂਟ ਧੱਕਾ ਕਰ ਰਹੀ ਹੈ ਜੀ, ਹਰ ਪਾਸੇ ਧੱਕਾ, ਜਿੱਥੇ ਮਰਜ਼ੀ ਧੱਕਾ ਦੇ ਲਓ। ਆ ਵੀ ਧੱਕੇ ਜੇ ਬੈਠੇ ਆ ਨੇ ਤਾਂ ਸਾਡਾ ਦਿਲ ਕਰਦਾ ਕਿਤੇ ਆਉਣ ਨੂੰ। ਸਾਡੇ ਘਰ ਵੀ ਵਧੀਆ ਕੰਮ ਚੱਲਦੇ, ਸਾਰਾ ਕੁਝ ਹੈਗਾ, ਖੇਤੀਬਾੜੀ ਵਧੀਆ ਆ। ਸਾਡੀ ਸਾਰੀ ਜਨਰੇਸ਼ਨ ਬਾਹਰ ਜਾ ਰਹੀ ਹੈ, ਗੌਰਮੈਂਟ ਦੇ ਕਰਕੇ ਹੀ ਹੈ ਸਾਰਾ ਕੁਝ। ਆ ਕਿੰਨੇ ਸੋਹਣੇ ਮੁੰਡੇ ਸਾਰੇ ਜਾਣ ਡਏ ਆ। ਇਹ ਜੇ ਗੌਰਮੈਂਟਾਂ ਵਧੀਆ ਹੋਣ ਤਾਂ ਸਾਡਾ ਸਿਰ ਹਿੱਲਿਆ ਵੀ ਇੱਥੇ ਤੁਰੇ ਫਿਰਦੇ ਰਹੀਏ।
ਅੱਛਾ, ਕਹਿੰਦੇ ਨੇ ਕਿ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਨਾਰਾ ਹੋਇਆ ਸੀਗਾ, ਕਿਸਾਨ ਤੇ ਨੌਜਵਾਨ ਦੋ ਜਦੋਂ ਮਿਲਦੇ ਨੇ ਉਦੋਂ ਸੰਘਰਸ਼ ਜਿਹੜਾ ਹੈਗਾ ਉਹ ਅੱਗੇ ਨੂੰ ਤੁਰਦਾ ਹੈ। ਇਸ ਵਕਤ ਸੰਘਰਸ਼ ਸ਼ੰਭੂ ਬਾਰਡਰ ਤੇ ਬੈਠਿਆ ਹੋਇਆ ਹੈ, ਕੀ ਲੱਗਦਾ ਹੈ ਅੱਗੇ ਜਾਣਗੇ ਹੁਣ ਕਿਸਾਨ?
ਅੱਗੇ ਤਾਂ ਜੀ ਹਰ ਹਾਲ 'ਚ ਜਾਣਗੇ, ਸੂਏ ਛੱਡ ਕੇ ਭਾਵੇਂ ਮੂਹਰੇ ਬੰਬ ਲਾ ਦੇਣ, ਨਹੀਂ ਜਾਣਾ ਹੀ ਜਾਣਾ ਆ, ਜੋ ਮਰਜ਼ੀ ਉਹਨੇ ਜਾਣਾ ਹੀ ਜਾਣਾ ਆ। ਬਸ ਗੌਰਮੈਂਟ ਦਾ ਜੋ ਹੈਗਾ, ਜੋ ਇਹ ਆਪਣੀ ਆਈ ਤੇ ਹੈਗਾ, ਨਹੀਂ ਕਰੇ ਹੀ ਦੇਣਾ ਹੈ।
ਅੱਛਾ, ਕਹਿੰਦੇ ਨੇ ਕਿ ਬਾਵਾ ਤਿਆਰ ਬੈਠੀ ਹੋਈ ਹੈ ਸਰਕਾਰ,
ਸਰਕਾਰ ਜੋ ਮਰਜ਼ੀ ਕਰ ਲਵੇ, ਸਭ ਕੁਝ ਨਹੀਂ ਤੋੜ ਕੇ ਪਰੇ ਮਾਰਨਾ, ਜੋ ਮਰਜ਼ੀ ਸੂਏ ਕੰਡਿਆਲੀ ਤਾਰ ਜੋ ਮਰਜ਼ੀ ਲਾ ਲਵੇ।
ਕਿਸਾਨ ਲਗਾਤਾਰ ਮੀਟਿੰਗਾਂ ਹੋ ਰਹੀਆਂ ਹੈ, ਸਾਰੇ ਕਹਿੰਦੇ ਪਏ ਨੇ ਕਿ ਅਸੀਂ
ਹਾਂਜੀ ਹਾਂਜੀ, ਪਰ ਮੀਟਿੰਗਾਂ ਦਾ ਹੱਲ ਥੋੜੋ ਆ ਕੋਈ ਵੀ, ਮੀਟਿੰਗਾਂ ਕਰੀ ਜਾਂਦੇ, ਹੱਲ ਨਹੀਂ ਕੋਈ ਵੀ। ਅਸੀਂ ਕਿਸੇ ਨੂੰ ਕਹਿੰਦੇ ਥੋੜੋ ਆ, ਜੇ ਧਰਨਾ ਲਾ ਕੇ ਬੈਠੇ, ਜੇ ਤਾਂ ਕੁਝ ਕਹੀਏ ਫੇਰ ਵੀ ਆ, ਸਾਨੂੰ ਬੈਠੇ ਰਹਿਣ ਦੇਣ, ਜਦੋਂ ਸਾਡਾ ਹੱਲ ਹੋ ਜਾਊਗਾ ਉੱਠ ਖੜਾਂਗੇ।
ਬਈ ਸਰਕਾਰ ਕਿਉਂ ਨਹੀਂ ਮੰਨਦੀ ਪਈ ਐਮਐਸਪੀ ਦੇਣ ਨੂੰ? ਨਾ ਕੇਂਦਰ ਮੰਨਦੀ ਤੇ ਨਾ ਪੰਜਾਬ ਸਰਕਾਰ ਕਿਉਂ ਨਹੀਂ ਮੰਨਦੀ ਪਈ, ਕੀ ਕਾਰਨ ਸਮਝਦੇ?
ਸਰਕਾਰ ਨੇ ਕੁੜੀ ਦੇਣੀ ਆ ਸਾਨੂੰ ਮੋਦੀ ਨੇ, ਉਹ ਜਿੱਦਣ ਦੇਤੀ ਫੇਰ ਅਸੀਂ ਲੈ ਹੀ ਆਉਣੀ ਆ ਕੱਢ ਕੇ, ਫੇਰ ਦੇਖੀ ਜਾਊਗਾ ਨਾ, ਹੋਰ ਤਾਂ ਕੋਈ ਗੱਲਬਾਤ ਨਹੀਂ ਹੈਗੀ। ਸਰਕਾਰ ਇਹ ਚਾਹੁੰਦੀ ਆ ਵੀ ਸਿੱਧੇ ਹੋ ਕੇ ਆਉਣ, ਕੁੜੀ ਚੱਕ ਕੇ ਲੈ ਜਾਣ ਬਸ।
ਅੱਛਾ, ਹਰਿਆਣਾ ਸਰਕਾਰ ਵੈਸੇ ਤਾਂ ਕਹਿੰਦੀ ਕਿ ਅਸੀਂ ਅ, ਪੰਜਾਬ ਸਾਡਾ ਵੱਡਾ ਭਰਾ ਹੈ, ਤੇ ਪਿੱਛੋਂ ਹੁਣ ਜਿਹੜੇ ਹੈਗੇ ਆ ਉਹ ਆਂਸੂ ਗੈਸ ਦੇ ਗੋਲੇ ਛੱਡਦੀ ਪਈ ਹੈ, ਇਹ ਕਿਵੇਂ ਦਾ ਵੱਡਾ ਭਰਾ?
ਹਾਂਜੀ, ਇਹ ਸਾਰੀ ਗਵਰਨਮੈਂਟ ਦੀ ਨੀਤੀ ਆ ਜੀ। ਉੱਥੇ ਪ੍ਰਭਾਵ ਹੀ ਸਾਰਾ ਉਹਨਾਂ ਦਾ ਲਿਆ, ਬੀਜੇਪੀ ਦਾ ਪ੍ਰਭਾਵ ਆ, ਉਹਦੇ ਕਰਕੇ ਸਾਨੂੰ ਦਬਾਇਆ ਜਾ ਰਿਹਾ। ਠੀਕ ਹੈ ਜੀ। ਨਹੀਂ ਤਾਂ ਕਿਹਦਾ ਦਿਲ ਕਰਦਾ ਸਵੇਰੇ ਨਿਕਲ ਕੇ ਠੰਡ 'ਚ ਤੁਰੇ ਫਿਰਦੇ, ਹਰੇਕ ਦੇ ਘਰੇ ਕੰਮ ਹੈਗਾ ਹੀ ਆ, ਆਪਣੇ ਟੱਬਰ ਆ, ਹਰੇਕ ਚੀਜ਼ ਹੈਗੀ ਆ।
ਅੱਛਾ, ਕਹਿੰਦੇ ਨੇ ਕਿ ਹੁਣ ਕਿਸਾਨੀ ਅੰਦੋਲਨ ਦੇ ਵਿੱਚ ਖਾਲਿਸਤਾਨੀ ਵੀ ਵੜ ਗਏ ਨੇ, ਇਹ ਕਿਵੇਂ ਦੇਖਦੇ ਹੋ? ਪਹਿਲਾਂ ਵੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਵੀ ਕਰ ਰਹੇ ਨੇ ਕਿਸਾਨਾਂ ਨੂੰ।
ਇਹ ਇਹ ਸਾਨੂੰ ਬਦਨਾਮ ਕਰਦੇ ਆ। ਜਦੋਂ ਖਾਲਿਸਤਾਨੀ ਵੜ ਗਏ ਨਾ, ਫਿਰ ਇਹਨਾਂ ਕੋਲ ਸੂਤ ਨਹੀਂ ਆਉਣੇ। ਉਹ ਖਾਲਿਸ ਅੱਗੇ ਵੀ ਇਹ ਕਰਕੇ ਆਏ ਆ, ਜਿੱਤੀ ਆ ਦਿੱਲੀ, ਹੁਣ ਵੀ ਜਿੱਤ ਹੋਣੀ, ਜੋ ਮਰਜ਼ੀ ਕਰ ਲੈਣ ਉਹ, ਇਹਨੀ ਜਿੱਤ ਕੇ ਹੀ ਮੁੜਨਾ ਹੈ।
ਅੱਛਾ ਬਾਈ, ਅ, ਕਹਿੰਦੇ ਨੇ ਕਿ ਨੌਜਵਾਨ ਅਤੇ ਕਿਸਾਨ ਮਿਲ ਕੇ ਕਿਸਾਨੀ ਅੰਦੋਲਨ ਨੂੰ ਪਾਰ ਲਗਾਇਆ ਪਹਿਲਾਂ, ਹੁਣ ਤੁਸੀਂ ਜਾਓਗੇ ਸ਼ੰਭੂ ਬਾਰਡਰ ਤੇ?
ਤੁਸੀਂ ਦੱਸ। ਬਿਲਕੁਲ ਜਾਵਾਂਗੇ, ਜਾਵਾਂਗੇ, ਸਾਡੀ ਤਿਆਰੀ ਆ। ਆ ਸ਼ੰਭੂ ਬਾਰਡਰ ਤੇ ਜਾਣਾ ਕਰਕੇ ਸਾਰਿਆਂ ਦਾ ਸਹਿਯੋਗ ਦੇ ਨਾਲ ਇਕੱਠਾ ਹੀ ਕਾਫਲਾ ਜਾਊਗਾ।
ਕਈ ਮੰਗਾਂ ਨੇ ਕਿਸਾਨਾਂ ਦੀ, ਐਮਐਸਪੀ ਹੈ, ਉਸ ਤੋਂ ਬਾਅਦ ਕਰਜ਼ਾ ਹੈਗਾ ਹੈ ਤੇ ਹੋਰ ਕਈ ਮੰਗਾਂ ਨੇ, ਸਰਕਾਰ ਕਿਉਂ ਅੜਿੱਕਾ ਪਾ ਰਹੀ ਹੈ ਬਾਰ-ਬਾਰ?
ਕਰਜ਼ਾ ਮਾਫੀ ਆ। ਹਾਂਜੀ ਹਾਂਜੀ ਹਾਂਜੀ। ਸਰਕਾਰ ਇਹੀ ਉਹਨਾਂ ਦੀ ਅੱਖ ਪੰਜਾਬ ਤੇ ਆ, ਉਹ ਸਾਨੂੰ ਦਬਾਉਣਾ ਚਾਹੁੰਦੀ ਆ। ਅਸੀਂ ਆਪਣੀ ਫਸਲ ਦਾ ਹੀ ਮੁੱਲ ਮੰਗਦੇ ਹਾਂ, ਕੁਛ ਉਤੋਂ ਮੰਗਦੇ ਨਹੀਂ। ਸਾਨੂੰ ਕੁਛ ਵੀ ਨਾ ਦੇਵੇ, ਸਾਤੋਂ ਸਾਰਾ ਕੁਛ ਹੈਗਾ, ਪਰ ਸਾਡੀ ਫਸਲ ਦਾ ਮੁੱਲ ਤਾਂ ਪੂਰਾ ਦੇਵੇ। ਹੋਰ ਸਾਨੂੰ ਕੁਛ ਨਹੀਂ, ਉਹ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਅੱਛਾ, ਉਹ ਤਾਂ ਕਹਿੰਦੇ ਨੇ ਕਿ ਪੰਜਾਬ ਸਰਕਾਰ ਤੋਂ ਕਿਉਂ ਨਹੀਂ ਮੰਗ ਕਰਦੇ ਪਏ ਨੇ, ਕੇਂਦਰ ਹੀ ਕਿਉਂ?
ਜੋ ਜੋ ਪੰਜਾਬ ਸਰਕਾਰ ਸਾਨੂੰ ਦੇ ਰਹੀ ਹੈ ਤਾਂ ਸੈਂਟਰ ਦੀ ਗੱਲਬਾਤ ਹੈ। ਐਮਐਸਪੀ ਜਿਹੜੀ ਆ ਸੈਂਟਰ ਦੇਣੀ ਆ, ਹੁਣ ਪੰਜਾਬ ਸਰਕਾਰ ਕੋਲੋਂ ਦੇ ਦੇਵੇ, ਉਹ ਇਹਨਾਂ ਦਾ ਹੱਕ ਇਹੀ ਦੇਣਗੇ, ਅਸੀਂ ਲੈ ਲੈਣਾ, ਐਡੀ ਕੋਈ ਗੱਲ ਨਹੀਂ, ਹੱਕ ਤਾਂ ਆਪਣਾ ਲੈ ਹੀ ਲੈਣਾ ਹੈ।
ਬਿਲਕੁਲ, ਸ਼ੁਕਰੀਆ ਬਾਈ ਜੀ। ਤਾਂ ਬਿਲਕੁਲ ਇੱਕ ਵਾਰੀ ਤੁਸੀਂ ਜ਼ਰੂਰ ਤਸਵੀਰ ਦੇਖੋ ਜਿੱਥੇ ਅ, ਕਿਸਾਨ ਜਿਹੜੇ ਨੇ ਨੇ ਅ, ਜਿਨ੍ਹਾਂ ਦਾ ਜਿਹੜਾ ਹੈਗਾ ਇਹ ਉਹ ਆਪਣੀਆਂ ਮੰਗਾਂ ਨੂੰ, ਕਿਉਂਕਿ ਐਮਐਸਪੀ ਅਤੇ ਅ, ਉਸ ਦੇ ਨਾਲ ਨਾਲ ਜਿਹੜਾ ਹੈਗਾ ਕਿਸਾਨਾਂ ਦੇ ਉੱਪਰ ਕਰਜ਼ਾ ਅਤੇ ਹੋਰ ਕਈ ਮੰਗਾਂ ਨੇ, ਜਿਸ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਧਰਨੇ ਦੇ ਉੱਤੇ ਬੈਠੇ ਹੋਏ ਨੇ। ਇਹਨਾਂ ਨੇ ਕਿਹਾ ਹੈ ਕਿ ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਜਿਹੜਾ ਹੈ ਉਹ ਹੋਰ ਵੀ ਵੱਡਾ ਹੋਵੇਗਾ ਅਤੇ ਤਿੱਖਾ ਪ੍ਰਦਰਸ਼ਨ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਕੀਤਾ ਜਾਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਕੇ ਟੀਵੀ, jalandhar.